ਦੇਖੋ, ਦੁਨੀਆ ਨਾਲੋਂ ਤਾਂ ਇਹ ਚੰਗਾ। ਪ੍ਰਿੰਸ, ਤੁਸੀਂ ਪਹਿਲੀ ਵਾਰੀ ਆਏ ਹੋ?
ਹਾਂਜੀ।
ਕੀ ਕਰਦੇ ਹੋ?
ਸਕੂਲ ਪੜ੍ਹਦੇ ਜੀ।
ਕਿਹੜੀ ਕਲਾਸ 'ਚ?
11ਵੀਂ 'ਚ।
11ਵੀਂ 'ਚ, ਸਰਕਾਰੀ ਸਕੂਲ ਪੜ੍ਹਦਾ?
ਹਾਂਜੀ।
ਤੇ ਇਹ ਕਿੱਦਾਂ ਸੇਵਾ ਕਿੱਦਾਂ ਆਈ ਮਨ 'ਚ?
ਮਨ 'ਚ ਆਈ, ਮੈਂ ਕਿਹਾ ਸੇਵਾ ਹੀ ਦੇ ਦਈਏ ਜੀ।
ਦੇਖਿਆ ਕਿੱਥੇ ਸੀਗਾ ਫਿਰ ਸਾਨੂੰ?
ਤੁਹਾਨੂੰ ਮੈਂ ਇੱਕ ਵਾਰੀ ਵੀਡੀਓ 'ਚ ਵੀ ਦੇਖਿਆ ਸੀਗਾ।
ਵੀਡੀਓ 'ਚ।
ਹਾਂਜੀ।
ਫਿਰ ਅੱਜ ਲੰਘ ਰਹੇ ਸੀ ਇੱਥੋਂ?
ਹਾਂਜੀ।
ਦੇਖੋ, ਦੁਨੀਆ ਨਾਲੋਂ ਤਾਂ ਇਹ ਚੰਗਾ ਆ। ਪ੍ਰਿੰਸ ਮੁੰਡਾ 11ਵੀਂ 'ਚ ਪੜ੍ਹਦਾ, 50 ਰੁਪਏ ਸੇਵਾ ਲੈ ਕੇ ਆਇਆ। ਕਹਿੰਦਾ ਮੈਂ ਬਾਈ ਲੰਘ ਰਿਹਾ ਸੀ, ਮੈਂ ਕਿਹਾ ਚਲੋ ਜਿੰਨੇ ਜੇਬ 'ਚ ਓਨੇ ਦੇ ਜਾ। ਵੱਡੀ ਗੱਡੀਆਂ ਵਾਲਿਆਂ ਨਾਲੋਂ ਤਾਂ ਪੈਦਲ ਵਾਲੇ ਚੰਗੇ ਨੇ। ਇਹ ਮੁੰਡਾ ਮੈਂਟਲੀ ਅਪਸੈਟ ਹੈ, ਇਹਦੇ ਪਾਪਾ ਹੈ ਨਹੀਂ, ਇਹਦੀ ਦਵਾਈ ਚੱਲਦੀ ਆ। ਲਓ, ਇਹ 50 ਰੁਪਏ ਨਹੀਂ ਹੈਗੇ, ਇਹ ਆਸ਼ੀਰਵਾਦ ਹੈ। ਲੰਘ ਰਿਹਾ ਸੀ ਮੁੰਡਾ ਇੱਥੋਂ ਪੈਦਲ। ਕਿੱਥੇ ਮੱਥਾ ਟੇਕਣ ਆਇਆ ਸੀ? ਗੁਰਦੁਆਰੇ ਮੱਥਾ ਟੇਕਣ ਆਇਆ ਸੀ। ਅਸਲੀ ਤਾਂ ਇਹ ਮੇਲਾ ਲੁੱਟ ਗਿਆ। ਦੇਖੋ ਕਿੰਨੀ ਬਿਜ਼ੀ ਰੋਡ ਆ ਸਾਹਮਣੇ ਵਾਲੀ, ਔਰ ਲੋਕਾਂ ਨੂੰ ਪਤਾ ਵੀ ਹੈ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਵਾਲੀ ਰੋਡ ਬਹੁਤ ਬਿਜ਼ੀ ਰੋਡ ਹੈ। ਇੱਥੋਂ ਲੰਘਦੇ ਲੰਘਦੇ ਜੇ ਸ਼ਾਮ ਨੂੰ ਲੋਕ ਮੱਥਾ ਟੇਕਣ ਤੋਂ ਬਾਅਦ ਜੇ ਕਿਤੇ ਇੱਥੇ ਵੀ ਚਰਨ ਪਾ ਜਾਣ ਨਾ ਆਪਣੇ, ਤੇ ਇੱਥੇ ਵੀ ਕੋਈ 150 ਦਾ ਮੱਥਾ ਟੇਕ ਜਾਣ, ਬੜੇ ਲੋਕਾਂ ਦੀ ਦਵਾਈ ਆ ਜਾਏਗੀ। ਆ ਵਿਚਾਰਾ ਸਪੈਸ਼ਲ ਬੱਚਾ ਹੈ, ਪਾਪਾ ਹੈ ਨਹੀਂ ਤੇ ਮਾਂ ਇੱਥੋਂ ਦਵਾਈ ਲੈਂਦੀ ਹੈ। ਤੇ ਆਹ ਸਾਡਾ ਦੇਖੋ ਪ੍ਰਿੰਸ, ਜੋ ਨਾਮ ਰੱਖਿਆ ਉਹ ਕੰਮ ਵੀ ਪ੍ਰਿੰਸ ਵਰਗੇ। Thank you ਯਾਰ, ਚੰਗਾ ਲੱਗਿਆ। ਗੋਡ ਬਲੈਸ you, ਸ਼ਾਬਾਸ਼, thank you.